ਪੜ ਪੁਲਿਸ ਨੇ ਹਾਂ ਤੇ ਬਹੁਤ ਫੁੱਟੀ ਵਿਖਾਈ ਆ ਵੀ ਸਾਰਾ ਮਲਬਾ ਚੁਗਦਾ ਹਰਾ ਪਰਦੇ ਨਾਲ ਟੱਕਦਾ ਕਿਸੇ ਦਾ ਬੋਡ ਲਿਆ ਕੇ ਇੱਥੇ ਲਾਤਾ ਇਹਦਾ ਕੀ ਕਰਨਾ ਭਾਈ ਤੁਹਾਡੇ ਥੱਲੇ ਜੇ ਨਾ ਸੀਪੀ ਸਾਹਿਬ ਆ ਰਹੇ ਨੇ ਸਾਡੇ ਸੀਨੀਅਰ ਅਫਸਰ ਆ ਰਹੇ ਮੌਕੇ ਤੇ ਉਹ ਤੁਹਾਨੂੰ ਡਿਟੇਲਸ ਦੱਸ ਦੇ ਸਰ ਸਰ ਕਿੰਨੇ ਕੋਈ ਦਾ ਹਮਲਾਵਾ ਕੁਝ ਦੱਸ ਸਕਦੇ ਮੈਂ ਸੀਪੀ ਸਾਹਿਬ ਆ ਰਹੇ ਤਾਂ ਡਿਟੇਲਸ ਦੱਸਦੇ ਹਾਂ ਕਿੰਨੇ ਨੌਜਵਾਨੀ ਸਾਥ ਥੋੜਾ ਜਰਾ ਮੇਰਾ ਸਵਾਲ ਕੀ ਹੈ ਮੇਰਾ ਜਵਾਬ ਕੀ ਹੈ ਬਾਰ ਬਾਰ ਮੈਂ ਇੱਕੋ ਗੱਲ ਰਿਪੀਟ ਕਰ ਰਿਹਾ ਵੀ ਸੀਪੀ ਸਾਹਿਬ ਆ ਰਿਹਾ ਪ੍ਰੈਸ ਨੂੰ ਸਾਰਾ ਬਰੀਫ ਕਰਨਗੇ ਕੋਈ ਕੀ ਗੱਲ ਹੋਈ ਕਿਵੇਂ ਹੋਈ ਯੂਨੀਅਨ ਲੇਖਨ ਵਾਲ ਗੱਡੀ ਜੀ ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਮੇਰੇ ਮਾਤਾ ਜੀ ਸ਼੍ਰੀ ਸ਼੍ਰੀਮਤੀ ਨਗਵੰਤ ਕੌਰ ਇਸ ਵਾਰਡ ਨੰਬਰ 83 ਦੇ ਮੌਜੂਦਾ ਕਾਉਂਸਲਰ ਨੇ ਇਹ ਜਗਾ ਜਿਸ ਜਗ੍ਹਾ ਤੇ ਅਸੀਂ ਖੜੇ ਹੋਇਆ ਤੇ ਸ਼ੇਰਸਾ ਸੂਰੀ ਰੋਡ ਮੰਦਰ ਠਾਕਰ ਦੁਆਰ ਜੀ ਇਹ ਸਾਡੀ ਵਾਰਡ ਦੇ ਵਿੱਚ ਸਾਡੇ ਇਲਾਕੇ ਚ ਪੈਂਦਾ ਆ ਇਹ ਮੰਦਰ ਕਰੀਬ 25 ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮੰਦਰ ਦੀ ਸਥਾਪਨਾ ਹੋਏ ਨੂੰ ਇਸ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਇਸ ਮੰਦਰ ਨਾਲ ਜੁੜੀਆਂ ਨੇ ਸਵੇਰੇ ਅਤੇ ਸ਼ਾਮ ਨੂੰ ਦੋਵੇਂ ਵਕਤ ਮੰਦਰ ਦੇ ਵਿੱਚ ਸੰਗਤ ਜਿਹੜੀ ਇਲਾਕੇ ਦੀ ਆਉਂਦੀ ਆ ਅਰਦਾਸ ਬੇਨਤੀਆਂ ਕਰਦੀਆਂ ਨੇ ਭਾਵਨਾਵਾਂ ਜੁੜੀਆਂ ਨੇ ਸ਼ਰਧਾ ਭਾਵਨਾਵਾਂ ਦੇ ਨਾਲ ਪੂਜਾ ਪਾਠ ਕਰਕੇ ਜਾਂਦੇ ਨੇ ਰਾਤੀਂ ਕਰੀਬ 12:35-40 ਮਿੰਟ ਤੇ ਕਰੀਬ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਆ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਉਹਨਾਂ 'ਚੋਂ ਇੱਕ ਜਾਨੇ ਨੇ ਮੋਟਰਸਾਈਕਲ ਜਿਹੜਾ ਸੀਗਾ ਉਹਨੂੰ ਖਿਲਾੜ ਕੇ ਇੱਕ ਜਣਾ ਉਤਰਿਆ ਉਤਰ ਕੇ ਉਸ ਵੱਲੋਂ ਮੋਟਰਸਾਈਕਲ ਤੋਂ ਉਤਰ ਕੇ ਇੱਕ ਜਣਾ ਪਿੱਛੇ ਵਾਲਾ ਉਤਰਿਆ ਉਤਰ ਕੇ 2 ਮਿੰਟ ਉਹਨੇ ਰੇਕੀ ਕੀਤੀ ਮੌਕੇ ਦੇ ਹਾਲਾਤ ਉਹਨੇ ਦੇਖ ਕੇ ਉਸ ਤੋਂ ਬਾਅਦ ਜਿਹੜਾ ਗ੍ਰਨੇਡ ਹੈ ਉਹ ਕੱਢ ਕੇ ਇਸ ਮੰਦਰ ਤੇ ਧਾਰਮਿਕ ਮੰਦਰ ਦੇ ਉੱਪਰ ਬੰਬ ਦੇ ਜਿਹੜਾ ਗ੍ਰਨੇਡ ਹੈ ਉਹ ਸੁੱਟਿਆ ਗਿਆ ਸ਼ੁਕਰ ਹੈ ਕਿ ਅੰਦਰ ਮੰਦਰ ਦੇ ਵਿੱਚ ਪੰਡਤ ਜੀ ਉਹਨਾਂ ਦਾ ਪਰਿਵਾਰ ਰਹਿੰਦਾ ਮੰਦਰ ਤੇ ਅਟੈਕ ਹੋਣ ਦੇ ਨਾਲ ਇਹਦੀਆਂ ਦਿਵਾਰਾਂ ਟੁੱਟ ਗਈਆਂ ਸ਼ੀਸ਼ਾ ਟੁੱਟ ਗਿਆ ਨਾਲ ਵਾਲੇ ਬਿਲਡਿੰਗ ਦੇ ਵਿੱਚ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਉਸ ਤੋਂ ਬਾਅਦ ਚ ਇਲਾਕੇ ਦੇ ਲੋਕ ਇਸ ਧਮਾਕੇ ਨੂੰ ਆਵਾਜ਼ ਨੂੰ ਸੁਣ ਕੇ ਜਦੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਵੇਖਿਆ ਕਿ ਮੰਦਰ ਦੇ ਉੱਪਰ ਹਮਲਾ ਹੋਇਆ ਮੰਦਰ ਦੇ ਉੱਪਰ ਜਿਹੜਾ ਆ ਬਗਰਨੇਡ ਛੁੱਟਿਆ ਗਿਆ ਉਹ ਦੋਵੇਂ ਜਾਣੇ ਜਿਹੜੇ ਸੀ ਉਸੇ ਤੇਜ਼ੀ ਨਾਲ ਨਿਕਲ ਗਏ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਇਲਾਕੇ ਦੇ ਲੋਕਾਂ ਵੱਲੋਂ ਪੰਡਤ ਜੀ ਨੇ ਬਾਹਰ ਨਿਕਲ ਕੇ ਜਦੋਂ ਦੇਖਿਆ ਉਹਨਾਂ ਨੇ ਇਨਫੋਰਮ ਕੀਤਾ ਇਨਵਾਰਮ ਕੰਟੋਬਾਚ ਰਾਤ ਪੁਲਿਸ ਆਈ ਕਮਿਸ਼ਨਰ ਸਾਹਿਬ ਆਏ ਆਨ ਕਿ ਉਹਨਾਂ ਨੇ ਆਪਣੀ ਐਜ਼ ਇਟ ਇਜ਼ ਜੋ ਇੱਕ ਤਰੀਕੇ ਦੀ ਹਮੇਸ਼ਾ ਦੇ ਨਾਲ ਜਦੋਂ ਵੀ ਕਿਤੇ ਅਟੈਕ ਹੁੰਦਾ ਤਾਂ ਉਸ ਨੂੰ ਜਿੱਦਾ ਜਿਸ ਰੂਪਰੇਖਾ ਦੇ ਵਿੱਚ ਉਹ ਦੱਸਿਆ ਜਾਂਦਾ ਉਹਨਾਂ ਨੇ ਆਨ ਕਿ ਪੂਰਾ ਉਹਨੂੰ ਕਵਰ ਅਪ ਕਰ ਦਿੱਤਾ ਕਵਰ ਅਪ ਕਰਕੇ ਬਿਲਕੁਲ ਨੀਟ ਐਂਡ ਕਲੀਨ ਸਫਾਈ ਕਰ ਦਿੱਤੀ ਗਈ ਉਹ ਜਗ੍ਹਾ ਤੁਸੀਂ ਦੇਖ ਲਓ ਉਹਦੇ ਉੱਤੇ ਜਿੱਥੇ ਦੀਵਾਰ ਤੇ ਬੰਦ ਕਰਿਆ ਜਿੱਥੇ ਸ਼ੀਸ਼ੇ ਟੁੱਟੇ ਨੇ ਉਹਦੇ ਉੱਤੇ ਪਰਦਾ ਲਾ ਦਿੱਤਾ ਗਿਆ ਹੋਣ ਅਫਸਰ ਸਹਿਬਾਨ ਐਸਪੀ ਵੈਸਟ ਸ਼ਿਵਦਰਸ਼ਨ ਸਿੰਘ ਜੀ ਆਏ ਹੋ ਇਹਨਾਂ ਮੌਕੇ ਤੇ ਉਹਨਾਂ ਵੱਲੋਂ ਇਸ ਚੀਜ਼ ਦਾ ਸਾਰਿਆਂ ਨੂੰ ਲੋਕ ਦਿੱਤਾ ਗਿਆ ਕੀ ਇਹ ਚੀਜ਼ ਸਾਡੀ ਜਿਹੜੀ ਹੈ ਲਾਅ ਐਂਡ ਆਰਡਰ ਨਾਲ ਜੁੜੀ ਆ ਪਰ ਬੇਸਿਕਲੀ ਕਹਾਣੀ ਇਹ ਆ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਹੈ ਉਹ ਬਿਲਕੁਲ ਫੇਲ ਹੋ ਚੁੱਕਾ ਆ ਕਿਸੇ ਵੀ ਜਾਨ ਅਤੇ ਮਾਲ ਦੀ ਤਾਂ ਪਹਿਲਾਂ ਹੀ ਰਾਖੀ ਨਹੀਂ ਸੀ ਹੁਣ ਧਾਰਮਿਕ ਸੰਸਥਾਵਾਂ ਧਾਰਮਿਕ ਅਦਾਰੇ ਜਿਹੜੇ ਨੇ ਉੱਥੇ ਵੀ ਅਟੈਕ ਹੋਣ ਲੱਪਿਆ ਸਮੇਂ-ਸਮੇਂ ਦੇ ਉੱਤੇ ਜਿਹੜਾ ਆ ਹੁਣ ਜਿਹੜਾ ਹੈ ਧਾਰਮਿਕ ਪੰਜਾਬ ਦੇ ਵਿੱਚ ਜਗ੍ਹਾ ਦੇ ਉੱਤੇ ਜਿਹੜਾ ਅਟੈਕ ਕੀਤਾ ਗਿਆ ਇਹ ਕਹਿੰਦੇ ਪਹਿਲੇ ਪੁਲਿਸ ਚੌਂਕੀਆਂ ਤੋਂ ਬਾਅਦ ਹੁਣ ਇੱਥੇ 15 ਤਾਂ ਨਹੀਂ ਹੁੰਦੇ ਬਿਲਕੁਲ ਦੀ ਪੁਲਿਸ ਚੌਂਕੀਆਂ ਦੇ ਤਾਂ ਪਹਿਲੇ ਹਮਲੇ ਹੁੰਦੇ ਸੀਗੇ ਫਿਰ ਕਈਆਂ ਪੁਲਿਸ ਵੱਲੋਂ ਆਪਣੀ ਤੇ ਜਿਹੜੀ ਚੌਕੀਆਂ ਦੇ ਉੱਤੇ ਜਿਹੜਾ ਕਵਰ ਕਰ ਲੇਤਾ ਹੈਗਾ ਪੁਲਵਾਂ ਦੇ ਉੱਤੇ ਕੁਲਸਾ ਕੇ ਉਹਦੀ ਬਹੁਤ ਕਵਰ ਅਪ ਕਰ ਦਿੱਤੀ ਗਈ ਪਰ ਹੁਣ ਜਿੰਨੇ ਧਾਰਮਿਕ ਸਥਾਨ ਜਿੱਥੇ ਸਸਥਾਵਾਂ ਨੇ ਉਹਨਾਂ ਦੀ ਰਾਖੀ ਕੌਣ ਕਰੂਗਾ ਇਹ ਤਾਂ ਇੱਕ ਨੇਤਰੀ ਨਵੀਂ ਖੇਡ ਬਣ ਗਈ ਜਿਹਦੇ ਉੱਪਰ ਸਾਨੂੰ ਜਿਹੜਾ ਆ ਬੇहद ਅਫਸੋਸ ਆ ਸਾਡੇ ਇਲਾਕਾ ਨਿਵਾਸੀਆਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਸਾਡੀ ਜਿਹੜੀ ਸ਼ਰਧਾ ਭਾਵਨਾ ਆ ਉਹਨੂੰ ਠੇਸ ਪਹੁੰਚੀ ਆ ਕਿਉਂਕਿ ਇੱਕ ਬੇहद ਘਟਿਆ ਹਰ ਕੱਜ ਜਿਹੜੀ ਆ ਉਹ ਕੀਤੀ ਗਈ। ਸਰੋਜੀ ਇਹ ਤਾਂ ਨਹੀਂ ਹੁਣ ਇਹ ਫੇਰ ਇੱਕ ਆਪਣਾ ਟਾਇਰ ਫਟਣ ਦਾ ਹੀ ਕੋਈ ਗਰਮਾਹ ਦੱਸਿਆ। ਇਹ ਤਾਂ ਦੇਖੋ ਅਜੇ ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਅਸੀਂ ਇਹ ਗੱਲ ਹੋ ਸਕਦਾ ਹੈ ਗੱਲ ਲੁਕੀ ਜਾਂਦੀ ਪਰ ਜਿਹੜੀ ਉਹ ਵੀਡੀਓ ਆ ਜਿਹੜੀ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਸ਼ੇਅਰ ਕਰ ਰਿਹਾ ਨਾਲ ਹੀ ਵੀਡੀਓ ਸ਼ੇਅਰ ਕਰ ਇੱਕ ਸੈਕਿੰਡ ਕਿ ਤੁਸੀਂ ਆਹ ਦੇਖ ਲਓ ਵੀਡੀਓ ਇਸ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਵੱਲੋਂ ਆਣ ਕੇ ਮੌਕੇ ਦੇ ਉੱਤੇ ਵੀਡੀਓ ਲੈ ਲਿਆ ਉਹ ਹਾਂਜੀ ਆ ਕੇ ਉਸ ਗ੍ਰਨੇਡ ਦੇ ਨਾਲ ਮੈਂ ਵੀਡੀਓ ਤੁਹਾਨੂੰ ਦੇ ਦਿੰਦਾ ਅਟੈਕ ਕੀਤਾ ਗਿਆ ਤਾਂ ਆ ਦੇਖੋ ਆ ਦੋ ਜਾਨੇ ਜਿੰਨਾਂ ਵੱਲੋਂ ਵੀਡੀਓ ਅਟੈਕ ਕੀਤਾ ਗਿਆ ਬਿਲਕੁਲ ਇਹ ਸੋਚੀ ਸਮਝੀ ਸਾਜ਼ਿਸ਼ ਆ ਧਾਰਮਿਕ ਭਾਵਨਾਵਾਂ 'ਤੇ ਨਾਕ ਖਿਲਵਾੜ ਕੀਤਾ ਗਿਆ ਅੱਜ ਉਸ ਦਿਨ ਜਦੋਂ ਗੁਰੂ ਸਾਹਿਬ ਦਾ ਭੋਲਾ ਮੱਲਾ ਸਮੁੱਚੀ ਸੰਗਤ ਵੱਲੋਂ ਸ਼੍ਰੀ ਦੰਦਪੁਰ ਸਾਹਿਬ ਤੇ ਮਨਾਇਆ ਜਾ ਰਿਹਾ। ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਥਾਕਰਦਵਾਰ ਮੰਦਿਰ ਦੇ ਇਹਨਾਂ ਨੇ 68 ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਧਮਾਕਾ ਹੋਇਆ। ਉਸ ਤੇ तकरीबन 2 ਵਜੇ ਸਾਡੇ ਕੋਈ ਇਨਸੀਡੈਂਟ ਦੀ ਰਿਪੋਰਟ ਆਈ। ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀਨੇ ਅਸੀਂ ਮੌਕੇ ਤੇ ਆ ਗਏ ਸੀਗੇ। ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਯਾਨੀ ਮਾਲੀ ਨੁਕਸਾਨ ਇੰਨਾ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪਰਛਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਦੇ ਦੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਫੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਸ਼ਰਾਰਤ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਟੀ ਨੂੰ ਪਹਿਰਾ ਦਿੰਦੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੇ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ। ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰੇ ਮੈਂ ਸਵੇਰੇ ਇੱਥੋਂ ਤੇ ਕਿ ਉਹਨਾਂ ਸਾਡੇ 5:30 6 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ। ਬਾਕੀ ਇੱਥੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟ੍ਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ 엘ਿਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਪੁਖਤ ਨੇ ਪਾ। ਤੁਸੀਂ ਵੀ ਸਾਡੇ ਦੇਖ ਰਹੇ ਆ ਇਹ ਲਗਾਤਾਰ ਮੰਦਰਾਂ ਦੇ ਉੱਤੇ ਬੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਇੱਥੇ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਮਦਬਾਜੀ ਕੀਤੀ ਹੈ। ਅੱਜ ਮੰਦਰ ਤੇ ਹੋਇਆ ਹੈ। ਅਸੀਂ ਕਿਵੇਂ ਦੇਖ ਰਹੇ ਆ ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਇਹ ਸਾਡੀ ਇੱਕ ਸੋਸ਼ਲ ਹੈਪ ਉਹ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ। ਤੁਸੀਂ ਦੇਖੀਏ ਵੀ ਉਹ ਯਮਨਾ ਨਗਰ ਦਾ ਰਹਿਣ ਵਾਲਾ ਬੰਦਾ ਉਹ ਘਰੋਂ ਵੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਹ ਸਟੇਟ ਦੇ ਵਿੱਚ ਆ ਕੇ ਪ੍ਰੋਗਰਾਮ ਦਾ ਸਟਾਫ ਦੇ ਉੱਤੇ ਉਹ ਬੰਦਾ ਘੁੰਮ ਰਿਆ ਸੀ ਸੇਵਾਦਾਰ ਜੀ ਜਿੱਦ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਉਹ ਥੱਲੇ ਇਨਕਾਰ ਕਰਦਾ ਕਿੰਨੀ ਆਈਡੀ ਨਾਲ ਕਰੀ ਉਹ ਜਦੋਂ ਉਹਨੂੰ ਫੜਨ ਗਿਆ ਉੱਥੇ ਰੋਡ 'ਤੇ ਆਸੀ ਰੋਡ ਸਮਾਉਣ ਲੱਗ ਗਿਆ ਉਹਦੇ ਵੀ ਛੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਰਜ ਹੋ ਕੇ ਅਰੈਸਟ ਹੋ ਗਿਆ ਉਹਦਾ ਤਾਂ ਇੰਨਾ ਕੋਈ ਤੱਲਕ ਹੀ ਨਹੀਂ ਉਹਦੇ ਘਰਾ ਤੋਂ ਪੁੱਛਿਆ ਕਿ ਉਹ ਕਹਿੰਦਾ 3 ਦਿਨ ਪਹਿਲਾਂ ਯਮਨਾਗਰ ਤੋਂ ਆਇਆ ਸੀ ਠੀਕ ਹੈ ਤੋ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਚਿੱਤੇ ਪੜਕਾ ਕੇ ਇਹੋ ਜੇ ਕੰਮ ਕਰਾਉਂਦੇ ਰਹਿੰਦੇ ਜੇ ਤੁਸੀਂ ਪਿਛਲੇ ਸਾਰੇ ਕੇਸ ਅੱਪਾ ਜਦੋਂ ਟਰੇਸ ਕੀਤੇ ਐ ਵੀ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗ੍ਰਾਉਂਡ ਦੇ ਇਕਨੋਮਿਕ ਬੜੇ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ ਤੋ ਅਸੀਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਐ ਔਰ ਇਨੂੰ ਵੀ ਅਸੀਂ ਬੜੀ ਜਲਦੀ ਟਰੇਸ ਕਰਾਂਗੇ ਰਾਤ ਦੇ ਸਾਡੀ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉੱਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ ਕੋਈ ਸਸੀ ਦੀ ਵੀ ਆਈ ਸਾਹਮਣੇ ਸਰ ਬਿਲਕੁਲ ਜੀ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਹੜੇ ਸ਼ਰਤ ਜਿਹੜੀ ਕੀਤੀ ਜਾ ਰਹੀ ਹੈ ਦੇਖੋ ਮੈਂ ਤਾਂ ਪਾਕਿਸਤਾਨ ਲਗਾਤਾਰ ਇਸ ਕੰਮ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰ ਰਹੇ ਹੋ ਸਰ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗੇ ਕਿਸ ਚੀਜ਼ ਦਾ ਝੰਡਾ ਹੈ ਕਿ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਵਾਂਗੇ ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ ਬਾਕੀ ਵੀ ਆਰ ਇਨ ਟੋਟਲ ਕਮਾਂਡ ਆਫ ਦੀ ਸਿਚੁਏਸ਼ਨ ਪ੍ਰੋਬਲਮ ਨਹੀਂ ਇਸ ਨੇ ਸ਼ਰਾਰਤ ਕੀਤੀ ਆ ਤੁਹਾਨੂੰ ਆਪਾਂ ਲੱਭਣ ਦੇ ਵਿੱਚ ਸਮਰੱਥ